ਕੋਈ ਚਾਹੁੰਦਾ ਹੈ ਕਿ ਮੈਂ ਜ਼ਿੰਦਗੀ ਦੇ ਵਿੱਚ ਸਕਸੈਸ ਹੋਵਾਂ, ਮੈਂ ਇੱਕ ਸਰਕਾਰੀ ਨੌਕਰੀ ਤੇ ਹੋਵਾਂ ਤੇ ਮੈਂ ਆਪਣੀ ਹਰ ਇੱਕ ਜ਼ਰੂਰਤ ਨੂੰ ਪੂਰਾ ਕਰ ਸਕਾਂ। ਹਰ ਇੱਕ ਦੇ ਬਹੁਤ ਜ਼ਿਆਦਾ ਸੁਪਨੇ ਹੁੰਦੇ ਆ, ਮੇਰੇ ਵੀ ਸੀ, ਤੁਹਾਡੇ ਵੀ ਹੋਣਗੇ, ਪਰ ਆਪਾਂ ਨੂੰ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਹਰ ਇੱਕ ਸੁਪਨਾ ਪੂਰਾ ਹੋਵੇ। ਮੈਨੂੰ ਹੁੰਦਾ ਜਿਵੇਂ ਵੀ ਹਾਂ, ਮੈਂ ਇੱਕ ਸਰਕਾਰੀ ਅਫਸਰ ਲੱਗਾਂ, ਪਰ ਵਾਹਿਗੁਰੂ ਜੀ ਨੂੰ ਕੁਝ ਹੋਰ ਮਨਜ਼ੂਰ ਹੈ। ਵਾਹਿਗੁਰੂ ਜੀ ਤੇ ਇੱਕ ਮਾਤਾ ਪਿਤਾ ਇੱਕ ਬਰਾਬਰ ਨੇ, ਕਿਉਂਕਿ ਮਾਤਾ ਪਿਤਾ ਨੂੰ ਵੀ ਪਤਾ ਹੁੰਦਾ ਮੇਰੇ ਬੱਚੇ ਨੂੰ ਇਹ ਚਾਹੀਦਾ ਤੇ ਵਾਹਿਗੁਰੂ ਜੀ ਨੂੰ ਵੀ ਪਤਾ ਹੁੰਦਾ ਇਹ ਚਾਹੀਦਾ। ਬਹੁਤ ਭੈਣ ਭਰਾਵਾਂ ਦੇ ਮੈਨੂੰ ਇਸ ਤਰੀਕੇ ਨਾਲ ਮੈਸੇਜ ਆ ਰਹੇ ਨੇ ਤੇ ਅੱਜ ਦੀ ਜਿਹੜੀ ਵੀਡੀਓ ਹੈ ਤੁਹਾਡੇ ਸਾਰੇ ਭੈਣ ਭਰਾਵਾਂ ਦੇ ਸਵਾਲਾਂ ਦੇ ਜਵਾਬ ਨੇ। ਤਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਣਾ, ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜਰੂਰ ਕਰਨਾ। ਤੇ ਆਓ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜ਼ਿੰਦਗੀ ਦੇ ਵਿੱਚ ਕਾਮਯਾਬੀ ਉਸ ਇਨਸਾਨ ਨੂੰ ਹਾਸਿਲ ਹੁੰਦੀ ਹੈ ਜਿਹੜਾ ਇਨਸਾਨ ਮਿਹਨਤ ਕਰਦਾ ਹੈ, ਵਾਹਿਗੁਰੂ ਜੀ ਦਾ ਭਰੋਸਾ ਤੱਕਦਾ ਹੈ ਤੇ ਹਮੇਸ਼ਾ ਆਪਣੀ ਸੋਚ ਨੂੰ ਪੋਜ਼ਿਟਿਵ ਰੱਖਦਾ ਹੈ। ਆਪਾਂ ਨਾ ਹਥਿਆਰ ਬਹੁਤ ਜਲਦੀ ਸਿੱਟ ਦਿੰਦੇ ਆ। ਇੱਕ ਚੀਜ਼ ਚੋਂ ਆਪਾਂ ਸਫਲ ਨਾ ਹੋਈਏ, ਆਪਾਂ ਕਹਿੰਦੇ ਵੀ ਨਹੀਂ, ਮੈਂ ਜ਼ਿੰਦਗੀ ਦੇ ਵਿੱਚ ਨਹੀਂ ਸਫਲ ਹੋ ਸਕਦਾ। ਜ਼ਿੰਦਗੀ ਇੱਕ ਸੰਘਰਸ਼ ਦਾ ਨਾਮ ਹੈ, ਤਾਂ ਇਸ ਨਾਲ ਤੁਸੀਂ ਲੜੋਗੇ ਨਾ ਤਾਂ ਇੱਕ ਦਿਨ ਜ਼ਰੂਰ ਜਿੱਤੋਗੇ। ਅਕਸਰ ਜਦੋਂ ਮੈਂ ਪਹਿਲਾਂ ਪੜ੍ਹਦੀ ਸੀ, ਮੇਰਾ ਵੀ ਸੁਪਨਾ ਸੀ ਕਿ ਮੈਂ ਪਹਿਲਾਂ ਹੁੰਦਾ ਸੀ ਵੀ ਫੋਰਨ ਜਾਵਾਂ, ਬਾਹਰਲੇ ਦੇਸ਼ ਜਾਵਾਂ, ਪਰ ਉਸ ਟਾਈਮ ਇੰਨੇ ਪੈਸੇ ਨਹੀਂ ਸੀਗੇ ਵੀ ਮੈਂ ਬਾਹਰ ਜਾ ਸਕਦੀ। ਫਿਰ ਹੋਇਆ ਵੀ ਕੋਈ ਮੈਂ ਟੀਚਰ ਦੇ ਲਾਈਨ ਦੇ ਵਿੱਚ ਜਾਵਾਂ, ਉਸ ਦੇ ਵਿੱਚ ਵੀ ਨਹੀਂ ਸਫਲਤਾ ਮਿਲੀ, ਕਿਉਂਕਿ ਮਾਹੌਲ ਹੀ ਇਸ ਤਰੀਕੇ ਦਾ ਸੀ। ਉਸ ਤੋਂ ਬਾਅਦ ਮੈਂ ਸਟੈਨੋ ਦਾ ਕੋਰਸ ਕੀਤਾ, ਕੰਪਿਊਟਰ ਕੀਤਾ, ਉਹਦੇ ਵਿੱਚ ਵੀ ਕੋਈ ਹੋਏ ਨਾ, ਸਭ ਕਹਿੰਦੇ ਕਰੇ ਕਰਾਏ ਤੇ ਪਾਣੀ ਫਿਰ ਗਿਆ। ਉਸ ਤੋਂ ਬਾਅਦ ਮੈਰਿਜ ਹੋ ਗਈ। ਮੈਰਿਜ ਤੋਂ ਬਾਅਦ ਅਜਿਹਾ ਮਾਹੌਲ ਮਿਲਿਆ ਕਿ ਤੁਸੀਂ ਯਕੀਨ ਨਹੀਂ ਮੰਨੋਗੇ ਵੀ ਇਸ ਸਮੇਂ ਦੇ ਕਹੋਗੇ ਵੀ ਭੈਣ ਇਹ ਕਿਵੇਂ ਹੋ ਸਕਦਾ। ਮੇਰੇ ਕੋਲ ਮੋਬਾਈਲ ਵੀ ਨਹੀਂ ਸੀ, ਮੋਬਾਈਲ ਵੀ ਮੈਂ ਲੋਕਡਾਊਨ ਦੇ ਵਿੱਚ ਲਿੱਤਾ। ਤੁਹਾਨੂੰ ਪਤਾ ਹੈ ਵੀ ਹਰ ਇੱਕ ਚੀਜ਼ ਨਾਲ ਸੈਕਰੀਫਾਈ ਕਰਨਾ, ਹਰ ਇੱਕ ਚੀਜ਼ ਦੇ ਨਾਲ ਮੈਂ ਕਹਿੰਦੀ ਹੁੰਦੀ ਵੀ ਸਮਝੌਤਾ ਕਰਨਾ ਬਹੁਤ ਮੁਸ਼ਕਿਲ ਹੈ। ਆਪਦੇ ਖੁਆਬਾਂ ਨੂੰ, ਆਪਦੇ ਸੁਪਨਿਆਂ ਨੂੰ ਮਾਰ ਕੇ ਜਿਉਣਾ ਬਹੁਤ ਮੁਸ਼ਕਿਲ ਆ। ਪਰ ਜਦੋਂ ਉਸ ਵਾਹਿਗੁਰੂ ਜੀ ਤੇ ਭਰੋਸਾ ਹੁੰਦਾ ਹੈ ਨਾ, ਤਾਂ ਵਾਹਿਗੁਰੂ ਜੀ ਇੱਕ ਦਿਨ ਨਾ ਇੱਕ ਦਿਨ ਕਾਮਯਾਬੀ ਜ਼ਰੂਰ ਬਖਸ਼ਦੇ ਨੇ। ਮੈਨੂੰ ਭਰੋਸਾ ਸੀ, ਮੈਂ ਦਿਨ ਰਾਤ ਨਾ ਡਿਪਰੈਸ਼ਨ ਦੇ ਵਿੱਚ ਰਹਿੰਦੀ ਵੀ ਹਨਾ ਵੀ ਕੀ ਫਾਇਦਾ ਪੜ੍ਹੇ ਲਿਖੇ ਹੋਣ ਦਾ, ਕੀ ਫਾਇਦਾ ਜ਼ਿੰਦਗੀ ਤੇ ਆਉਣ ਦਾ ਹਨਾ, ਜਿਹੇ ਜੇ ਆਏ ਉਹੇ ਜੇ ਚਲੇ ਜਾਵਾਂਗੇ ਤੇ ਕੁਝ ਵੀ ਹਾਸਿਲ ਨਹੀਂ ਹੋਇਆ। ਪਰ ਨਹੀਂ ਪਤਾ ਸੀਗਾ ਕਿ ਵਾਹਿਗੁਰੂ ਜੀ ਨੂੰ ਕੀ ਮਨਜ਼ੂਰ ਆ। ਤੇ ਇਸੇ ਤਰੀਕੇ ਨਾਲ ਜਿਹੜੇ ਭੈਣ ਭਰਾਵਾਂ ਨੂੰ ਹੈ ਵੀ ਸਾਨੂੰ ਸਰਕਾਰੀ ਨੌਕਰੀ ਮਿਲੇ ਹੈ ਨਾ, ਹੁੰਦਾ ਵੀ ਨਹੀਂ ਮਿਲੂਗੀ। ਮੇਰੇ ਹਸਬੈਂਡ ਜੀ ਨੂੰ ਵੀ ਬਿਲਕੁਲ ਆਪਦੀ ਉਮਰ ਦੇ ਐਂਡ ਦੇ ਸਾਲ ਤੇ ਹੀ ਜੌਬ ਮਿਲੀ ਹੈ। ਉਹ ਕਿਵੇਂ ਮਿਲੀ ਹੈ, ਉਹ ਤੁਹਾਡੇ ਨਾਲ ਮੈਂ ਅੱਜ ਸਾਰੀ ਗੱਲ ਵੀਡੀਓ ਦੇ ਵਿੱਚ ਸਾਂਝੀ ਕਰੂੰਗੀ ਕਿ ਕਿਵੇਂ ਵਾਹਿਗੁਰੂ ਜੀ ਭਾਗ ਲਾਉਂਦੇ ਨੇ। ਜਿਵੇਂ ਬੀਬੀ ਰਜਨੀ ਨੂੰ ਤੁਸੀਂ ਦੇਖਿਆ ਹੀ ਹੈ ਭਾਗ ਲਾਏ, ਉਸੇ ਤਰੀਕੇ ਨਾਲ ਆਪਾਂ ਨੂੰ। ਗੱਲ ਹੈ ਭਾਵਨਾ ਦੀ, ਗੱਲ ਹੈ ਭਰੋਸੇ ਦੀ, ਗੱਲ ਹੈ ਵਾਹਿਗੁਰੂ ਜੀ ਨੂੰ ਆਪਣੇ ਅੰਗ ਸੰਗ ਮੰਨਣ ਦੀ।
ਪਹਿਲਾਂ ਸਾਡੇ ਵੀ ਘਰ ਦੇ ਵਿੱਚ ਇਦਾਂ ਹੀ ਬਹੁਤ ਹੱਥ ਪੈਰ ਮਾਰੇ, ਕਿਤੇ ਵੀ ਕੋਈ ਜੌਬ ਨਹੀਂ ਮਿਲੀ। ਐਂਡ ਤੇ ਭਰੋਸਾ ਟੁੱਟ ਗਿਆ ਹਨਾ। ਮੇਰੇ ਹਸਬੰਡ ਜੀ ਕਹਿੰਦੇ ਵੀ ਨਹੀਂ, ਹੁਣ ਨਹੀਂ ਮਿਲਦੀ ਜੌਬ। ਇੱਕ ਵਾਰ ਨਾ ਪੋਸਟਾਂ ਨਿਕਲੀਆਂ ਤੇ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਭਰ ਦਿਓ। ਕਹਿੰਦੇ ਵੀ ਨਹੀਂ, ਛੱਡੋ ਪਰੇ, ਵੀ ਪੈਸੇ ਖਰਾਬ ਹੁੰਦੇ ਆ। ਮੈਂ ਕਿਹਾ ਵੀ ਨਹੀਂ, ਤੁਸੀਂ ਭਰ ਦਿਓ। ਤੇ ਉਹਨਾਂ ਨੇ ਪੋਸਟਾਂ ਭਰਤੀਆਂ ਤੇ ਅੱਜ ਉਹਨਾਂ ਨੂੰ ਸਰਕਾਰੀ ਨੌਕਰੀ ਮਿਲ ਗਈ। ਮਤਲਬ ਕਿ ਮਿਲੀ ਕਿਵੇਂ? ਸਵੇਰੇ ਸ਼ਾਮ ਜਦੋਂ ਅਸੀਂ ਪਾਠ ਕਰਦੇ ਨਾ, ਉਸੇ ਟਾਈਮ ਅਰਦਾਸ ਕਰਨੀ। ਮੈਂ ਕਰਨਾ, ਵਾਹਿਗੁਰੂ ਜੀ ਮੇਰੇ ਪਤੀ ਜੀ ਨੂੰ ਰੁਜ਼ਗਾਰ ਬਖਸ਼ਣਾ। ਬੱਚਿਆਂ ਨੇ ਕਹਿਣਾ, ਪਾਪਾ ਜੀ ਨੂੰ ਰੁਜ਼ਗਾਰ ਬਖਸ਼ਣਾ। ਤੇ ਹੁਣ ਕਈ ਵਾਰੀ ਮਜ਼ਾਕ ਮਜ਼ਾਕ ਦੇ ਵਿੱਚ ਅਸੀਂ ਕਹਿ ਦਿੰਦੇ ਵੀ ਜੇ ਛੁੱਟੀ ਲੈਣੀ ਹੋਵੇ ਛੁੱਟੀ ਲੈ ਲਓ, ਤਾਂ ਕਹਿ ਦਿੰਦੇ ਨੇ ਵੀ ਉਹ ਤਾਂ ਕਹਿੰਦੇ ਹੁੰਦੇ ਸੀ ਰੁਜ਼ਗਾਰ ਬਖਸ਼ਣਾ, ਹੁਣ ਤੁਸੀਂ ਏਦਾਂ ਕਹਿ। ਤੇ ਰਹੀ ਗੱਲ ਮੇਰੀ ਕਾਮਯਾਬੀ ਦੀ, ਮੈਂ ਤੁਹਾਨੂੰ ਪਹਿਲੇ ਦੱਸ ਚੁੱਕੀ ਹਾਂ ਵੀ ਮੈਂ ਲਾਕਡਾਊਨ ਦੇ ਵਿੱਚ ਫੋਨ ਲੈਤਾ ਸੀ ਤੇ ਉਸ ਟਾਈਮ ਸਾਨੂੰ ਨਹੀਂ ਪਤਾ ਸੀਗਾ ਵੀ ਇਸ ਤਰੀਕੇ ਦੇ ਨਾਲ ਵੀ ਹੈ ਨਾ ਕੋਈ ਚੈਨਲ ਹੁੰਦੇ ਨੇ, ਵੀ ਕੋਈ YouTube ਤੇ ਵੀ ਹੈ ਨਾ ਹੁੰਦਾਗਾ, ਕਿਉਂਕਿ ਇਹ ਚੀਜ਼ ਵੱਲ ਬਿਲਕੁਲ ਧਿਆਨ ਨਹੀਂ ਸੀ। ਤੇ ਹੌਲੀ ਹੌਲੀ ਵਾਹਿਗੁਰੂ ਜੀ ਨੇ ਇੰਨਾ ਸਕਸੈਸ ਬਖਸ਼ਿਆ ਕਿ ਹੁਣ ਤੁਹਾਡੇ ਸਾਰੇ ਭੈਣ ਭਰਾਵਾਂ ਦੇ ਪਿਆਰ ਤੇ। ਪਹਿਲਾਂ ਮੈਂ ਜਦੋਂ ਵੀਡੀਓ ਬਣਾਉਂਦੀ ਸੀ, ਕੁਕਿੰਗ ਦੀ ਬਣਾਉਂਦੀ ਹੁੰਦੀ ਸੀ ਤੇ ਮੈਨੂੰ ਇਹ ਸੀਗਾ ਵੀ ਹਾਂ, ਮੈਂ ਇਸੇ ਲਾਈਨ ਦੇ ਵਿੱਚ ਜਾਣਾ ਹੈ। ਪਰ ਪਤਾ ਨਹੀਂ ਵਾਹਿਗੁਰੂ ਜੀ ਨੂੰ ਕੀ ਮਨਜ਼ੂਰ ਸੀਗਾ, ਕਿਉਂਕਿ ਅਕਸਰ ਮੈਂ ਸੁਣਿਆ ਸੀਗਾ ਕਿ ਜੋ ਵੀ ਆਪਾਂ ਨਾਮ ਜਪ ਤਪ ਕਰਦੇ ਆ ਤਾਂ ਉਹਨੂੰ ਨਾ ਦੱਸਣਾ ਨਹੀਂ ਚਾਹੀਦਾ ਵੀ ਉਹ ਉਸ ਦੇ ਨਾਲ ਘਟਦਾ ਹੈਗਾ। ਪਰ ਮੈਨੂੰ ਨਹੀਂ ਪਤਾ ਸੀ। ਮੈਂ ਸਿਰਫ ਵਾਹਿਗੁਰੂ ਜੀ ਅੱਗੇ ਹੀ ਅਰਦਾਸ ਕਰਦੀ ਹੁੰਦੀ ਸੀ ਕਿ ਵਾਹਿਗੁਰੂ ਜੀ, ਮੇਰੇ ਮਨ ਦੇ ਵਿੱਚ ਚਾਅ ਹੈ ਕਿ ਮੈਂ ਇੱਕ ਦਿਨ ਹਨਾ ਵੀ ਕੁਛ ਨਾ ਕੁਛ ਜ਼ਰੂਰ ਕਰਾਂ। ਤਾਂ ਵਾਹਿਗੁਰੂ ਜੀ ਨੇ ਤੁਹਾਡੇ ਸਾਰੇ ਭੈਣ ਭਰਾਵਾਂ ਦੇ ਨਾਲ ਮਿਲਾਇਆ ਤੇ ਜੋ ਵੀ ਸਾਰੇ ਭੈਣ ਭਰਾਵਾਂ ਦੇ ਹਿੱਤ ਦੀ ਗੱਲ ਹੈਗੀ ਜਾਂ ਤਾਂ ਕਿ ਜਿਹਦੇ ਨਾਲ ਆਪਾਂ ਨੂੰ ਮੋਟੀਵੇਸ਼ਨ ਮਿਲੇ, ਜੋ ਕਿ ਮੈਂ ਪਾਇਆ ਵਾਹਿਗੁਰੂ ਜੀ ਤੋਂ, ਉਹੀ ਮੈਂ ਤੁਹਾਡੇ ਨਾਲ ਦੱਸ ਰਹੀ ਹਾਂ। ਤੇ ਉਸ ਤੋਂ ਬਾਅਦ ਫਿਰ ਮੈਂ ਅਰਦਾਸ ਕਰਨੀ ਸ਼ੁਰੂ ਕਰਤੀ ਕਿ ਵਾਹਿਗੁਰੂ ਜੀ, ਜਦੋਂ ਪਤਾ ਲੱਗ ਗਿਆ ਸੀਗਾ ਵੀ ਇਸ ਚੈਨਲ ਨਾਲ ਇਸ ਤਰੀਕੇ ਨਾਲ ਵੀ ਹੁੰਦਾ ਹੈ, ਤਾਂ ਵਾਹਿਗੁਰੂ ਜੀ ਇਸ ਚੈਨਲ ਨੂੰ ਤੁਹਾਡੀ ਮਿਹਰ ਦੇ ਨਾਲ ਹੀ ਬਣਾਇਆ, ਕਿਰਪਾ ਕਰਨੀ, ਕਿਉਂਕਿ ਤੁਹਾਡੀ ਮਿਹਰ ਤੋਂ ਬਿਨਾਂ, ਤੁਹਾਡੇ ਚਰਨਾਂ ਦੇ ਵਿੱਚ ਅਰਦਾਸ ਤੋਂ ਬਿਨਾਂ ਕਦੇ ਕੋਈ ਕੰਮ ਨਹੀਂ ਕੀਤਾ। ਕਿਰਪਾ ਕਰਨੀ, ਉਹੀ ਕੰਮ ਕਰਵਾਉਣਾ ਜੋ ਤੁਹਾਨੂੰ ਭਾਉਂਦਾ ਪਿਤਾ ਜੀ, ਮਾੜੇ ਕੰਮਾਂ ਤੋਂ ਹਮੇਸ਼ਾ ਬਚਾ ਕੇ ਰੱਖਣਾ। ਤੇ ਸਭ ਤੋਂ ਪਹਿਲਾਂ ਫਿਰ ਤੁਹਾਡੇ ਸਾਹਮਣੇ ਹੈ ਜੋ ਤਰੱਕੀਆਂ ਜੋ ਵਾਹਿਗੁਰੂ ਜੀ ਨੇ ਬਖਸ਼ੀਆਂ ਨੇ, ਉਹ ਤੁਹਾਡੇ ਸਾਹਮਣੇ ਹੀ ਨੇ। ਸਭ ਤੋਂ ਪਹਿਲਾਂ ਜਿਹੜੇ ਭੈਣ ਭਰਾ ਚਾਹੁੰਦੇ ਆ ਨਾ ਵੀ ਉਹਨਾਂ ਨੂੰ ਨੌਕਰੀ ਮਿਲ ਜੇ, ਬਹੁਤ ਟਾਈਮ ਹੋ ਗਿਆ ਹਨਾ ਪੇਪਰ ਦਿੰਦਿਆਂ ਨੂੰ, ਬਹੁਤ ਪੇਪਰ ਦੇ ਤੇ ਕਿਸੇ ਪੇਪਰ ਚੋਂ ਰਹਿ ਜਾਂਦੇ ਆ, ਕਿਸੇ ਦਾ ਰਿਜ਼ਲਟ ਹੀ ਨਹੀਂ ਆਉਂਦਾ, ਕੋਈ ਪੋਸਟ ਹੀ ਹਨਾ ਨਿਕਲਣੋਂ ਬੰਦ ਹੋ ਜਾਂਦੀ ਹੈ। ਤਾਂ ਅੱਜ ਮੈਂ ਤੁਹਾਨੂੰ ਇੱਕ ਚੀਜ਼ ਦੱਸੂੰਗੀ। ਸਭ ਤੋਂ ਪਹਿਲਾਂ ਜਦੋਂ ਵੀ ਤੁਸੀਂ ਨੇ ਹਨਾ ਕੋਈ ਪੇਪਰ ਦੇਣਾ ਹੈ ਜਾਂ ਤੁਸੀਂ ਨੇ ਆਪਣੀ ਨੌਕਰੀ ਵਾਸਤੇ ਇੱਕ ਅਰਦਾਸ ਕਰਨੀ ਹੈ, ਤਾਂ ਸਭ ਤੋਂ ਪਹਿਲਾਂ ਇੱਕ ਛੋਟਾ ਜਿਹਾ ਕੰਮ ਜ਼ਰੂਰ ਕਰਨਾ ਹੈ। ਜਿਹੜੇ ਭੈਣ ਭਰਾ ਨੇ ਇਸ ਚੀਜ਼ ਤੇ ਵਿਸ਼ਵਾਸ ਕਰ ਲਿਆ ਨਾ, ਤਾਂ ਉਹ ਨਹੀਂ ਹੋ ਸਕਦਾ ਵੀ ਤੁਹਾਡਾ ਉਹ ਕੰਮ ਨਾ ਬਣੇ। ਮੈਂ ਲੱਖਾਂ ਕਰੋੜਾਂ ਵਾਰੀ ਤੁਹਾਨੂੰ ਲਿਖ ਕੇ ਦੇਣ ਲਈ ਤਿਆਰ ਹਾਂ ਕਿ ਤੁਹਾਡਾ ਉਹ ਕੰਮ ਬਣੇਗਾ ਹੀ ਬਣੇਗਾ।
ਦੇਖੋ ਤੁਸੀਂ, ਬੀਬੀ ਰਾਜਨੀ ਬਾਰੇ ਮੈਂ ਤੁਹਾਨੂੰ ਦੱਸਿਆ ਹੀ, ਉਹਨਾਂ ਵਾਹਿਗੁਰੂ ਜੀ ਸੁਣ ਸਕਦੇ ਨੇ। ਇੱਕ ਰਾਜੇ ਦੀ ਧੀ ਹੋ ਕੇ ਗਰੀਬੀ ਦੇ ਵਿੱਚ ਉਹਨੂੰ ਸਮਾਂ ਗੁਜ਼ਾਰਨਾ ਪਿਆ ਤੇ ਫੇਰ ਉਹਨੂੰ ਰਾਜ ਭਾਗ ਮਿਲਿਆ। ਵਾਹਿਗੁਰੂ ਜੀ ਦਾ ਇਹ ਸਮੇਂ ਦਾ ਚੱਕਰ ਹੈ ਨਾ ਜਿਹੜਾ, ਇਹ ਆਪਣੇ ਕਰਮਾਂ ਕਰਕੇ ਹੀ ਆ। ਹੋ ਸਕਦਾ ਹੈ ਕਿ ਕਈ ਵਾਰੀ ਆਪਾਂ ਨੂੰ ਹੁੰਦਾ ਵੀ ਸਾਲ ਲੰਘ ਜੇ, 2 ਸਾਲ ਲੰਘ ਜੇ, 3 ਲੰਘ ਜਾਣ ਤੇ ਇੱਕ ਆਵਾ ਨਾ ਹੋਵੇ ਆਪਾਂ ਨੂੰ, ਆਪਾਂ ਮਿਹਨਤ ਕਰੀਏ ਤੇ ਫਲ ਲਾਉਣਾ ਵਾਹਿਗੁਰੂ ਜੀ ਦੇ ਹੱਥ ਹੈ। ਦੇਖੋ, ਇਹ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਸਰਕਾਰੀ ਨੌਕਰੀ ਸਭ ਕੁਝ ਹੈ, ਤਾਂ ਜਿਹੜੇ ਬਿਜ਼ਨਸ ਆਪਾਂ ਕਰਦੇ ਆ ਨਾ, ਇਹ ਸਰਕਾਰੀ ਨੌਕਰੀਆਂ ਨਾਲੋਂ ਵੀ ਬਿਹਤਰ ਨੇ। ਸਭ ਤੋਂ ਪਹਿਲਾਂ ਕੋਈ ਵੀ ਕੰਮ ਸ਼ੁਰੂ ਕਰਨਾ, ਤੁਸੀਂ ਕੋਈ ਪੇਪਰ ਦੇਣਾ ਹੈ, ਕੋਈ ਵੀ ਤੁਸੀਂ ਆਪਦਾ ਕੋਈ ਰੁਜ਼ਗਾਰ ਸ਼ੁਰੂ ਕਰਨਾ ਹੈ, ਸਭ ਤੋਂ ਪਹਿਲਾਂ ਤੁਸੀਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਹੈ। ਅਰਦਾਸ ਕਿਵੇਂ ਕਰਨੀ ਹੈ? ਕੇਸ਼ੀ ਇਸ਼ਨਾਨ ਕਰਕੇ ਥੋੜਾ ਜਿਹਾ ਪ੍ਰਸ਼ਾਦ ਸਜਾ ਲਓ ਦੇਸੀ ਘਿਓ ਦਾ। ਪ੍ਰਸ਼ਾਦ ਸਜਾਉਣ ਵੇਲੇ ਬੋਲਣਾ ਨਹੀਂ ਹੈਗਾ, ਵਾਹਿਗੁਰੂ ਦਾ ਸਿਮਰਨ ਕਰਨਾ, ਨਹੀਂ ਜਪਜੀ ਸਾਹਿਬ ਜੀ ਦਾ ਪਾਠ ਕਰਨਾ। ਉਸ ਤੋਂ ਬਾਅਦ ਸੁੱਚੀ ਜਗ੍ਹਾ ਤੇ ਤੁਸੀਂ ਰੱਖ ਲੈਣਾ, ਕੋਈ ਕੱਪੜਾ ਵਿਛਾ ਕੇ ਸੁੱਚੀ ਜਗ੍ਹਾ ਤੇ ਰੱਖ ਲੈਣਾ। ਫਿਰ ਨੀਚੇ ਕੱਪੜਾ ਵਿਛਾ ਕੇ ਚੌਂਕੜਾ ਲਗਾਉਣਾ ਹੈ। ਚੌਂਕੜਾ ਲਗਾ ਕੇ ਕੋਸ਼ਿਸ਼ ਕਰਿਓ ਕਿ ਕੋਈ ਤੁਹਾਡੇ ਆਲੇ ਦੁਆਲੇ ਬੋਲੇ ਨਾ। ਫਿਰ ਤੁਸੀਂ ਨੇ ਜਪਜੀ ਸਾਹਿਬ ਜੀ ਦਾ ਤੇ ਆਨੰਦ ਸਾਹਿਬ ਜੀ ਦਾ ਪੂਰਾ ਪਾਠ ਕਰਨਾ ਹੈ। ਅੱਧਾ ਨਹੀਂ, ਪਚੱਧਾ ਨਹੀਂ, ਕੋਈ ਕਈ ਕਈ ਕਹਿੰਦੇ ਨੇ ਵੀ ਅੱਧਾ ਕਰ ਲਈਏ, ਪੂਰਾ ਕਰ ਲਈਏ, ਅੱਧਾ ਕੁਛ ਨਹੀਂ। ਜਪਜੀ ਸਾਹਿਬ ਜੀ ਦਾ ਤੇ ਆਨੰਦ ਸਾਹਿਬ ਜੀ ਦਾ ਸੰਪੂਰਨ ਪਾਠ ਕਰਨਾ ਹੈ। ਕੋਈ ਵੀ ਅਜਿਹਾ ਕੰਮ ਨਹੀਂ ਜਿਹੜਾ ਤੁਹਾਡਾ ਨਾ ਹੋਵੇ। ਕਿਸੇ ਵੀ ਪੇਪਰ ਚੋਂ, ਕਿਸੇ ਵੀ ਨੌਕਰੀ ਚੋਂ ਤੁਹਾਨੂੰ ਸਕਸੈਸ ਮਿਲੇਗਾ ਹੀ ਮਿਲੇਗਾ, ਚਾਹੇ ਤੁਹਾਡਾ ਕੋਈ ਬਿਜ਼ਨਸ ਹੈ, ਚਾਹੇ ਤੁਹਾਡਾ ਕੁਝ ਵੀ ਕੰਮ ਹੈ। ਉਸ ਤੋਂ ਬਾਅਦ ਫਿਰ ਤੁਸੀਂ ਨੇ ਉਸ ਪ੍ਰਸ਼ਾਦ ਨੂੰ ਭੋਗ ਲਵਾਉਣਾ ਹੈ। ਭੋਗ ਲਵਾ ਕੇ ਫਿਰ ਤੁਸੀਂ ਨੇ ਖੜੇ ਹੋ ਕੇ ਅਰਦਾਸ ਕਰਨੀ ਹੈ। ਅਰਦਾਸ ਜੋ ਵੀ ਤੁਹਾਡੇ ਮਨ ਦੀ ਭਾਵਨਾ। ਕਈ ਭੈਣ ਭਰਾ ਮੈਨੂੰ ਪੁੱਛਦੇ ਨੇ, "ਦੀਦੀ, ਅਰਦਾਸ ਕਿਵੇਂ ਕਰੀਏ?" ਅਰਦਾਸ ਕੋਈ ਗਿਣੇ ਮਿਣੇ ਸ਼ਬਦ ਨਹੀਂ ਹੁੰਦੇ। ਅਰਦਾਸ ਜੋ ਵੀ ਤੁਹਾਡੇ ਮਨ ਦੀ ਭਾਵਨਾ ਹੈ ਨਾ, ਉਹੀ ਵਾਹਿਗੁਰੂ ਜੀ ਅੱਗੇ। ਵੈਸੇ ਤਾਂ ਆਪਾਂ ਹੁਣ ਚਲੋ ਵਾਹਿਗੁਰੂ ਜੀ ਆਪਣੇ ਅੰਦਰ ਵਸਦੇ ਆ, ਸਭ ਜਾਣਦੇ ਆ, ਪਰ ਇੱਕ ਬੋਲ ਕੇ ਦੱਸਣਾ ਨਾ, ਜਦੋਂ ਕਹਿੰਦੇ ਆਪਾਂ ਬੈਰਾਗ ਦੇ ਵਿੱਚ ਝੋਲੀ ਅੱਡ ਕੇ ਨਾ ਮੰਗਦੇ ਆ ਨਾ, ਤਾਂ ਤੁਸੀਂ ਆਪਣੇ ਦਰਾਂ ਤੇ ਜਦੋਂ ਮੰਗਤਾ ਆਉਂਦਾ ਨਾ, ਉਹ ਮੰਗੀ ਜਾਂਦਾ, ਮੰਗੀ ਜਾਂਦਾ। ਆਪਾਂ ਕਈ ਵਾਰੀ ਕਹਿ ਦਿੰਦੇ, "ਜਾ ਵਗ ਜਾ, ਨਹੀਂ ਹਟਣਾ," ਪਰ ਐਂਡ ਦੇ ਵਿੱਚ ਜਦੋਂ ਉਹ ਹਟਦਾ ਨਹੀਂ ਨਾ, ਅੱਕ ਕੇ ਫਿਰ ਆਪਾਂ ਉਹਦੀ ਝੋਲੀ ਦੇ ਵਿੱਚ ਕੁਛ ਨਾ ਕੁਛ ਪਾ ਦਿੰਦੇ ਆ। ਉਹੀ ਚੀਜ਼ ਹੈ, ਕਹਿੰਦੇ ਮੰਗਣਾ ਹੈ ਤਾਂ ਵਾਹਿਗੁਰੂ ਜੀ ਤੋਂ ਇੱਕ ਮੰਗਤੇ ਦੀ ਤਰ੍ਹਾਂ ਮੰਗੋ, ਇੱਕ ਰਾਜੇ ਦੀ ਤਰ੍ਹਾਂ ਨਹੀਂ, ਇੱਕ ਭਿਖਾਰੀ ਦੀ ਤਰ੍ਹਾਂ ਮੰਗੋ। ਆਪਾਂ ਵਾਹਿਗੁਰੂ ਨੂੰ ਦੇਣ ਵਾਲੇ ਕੁਛ ਨਹੀਂ ਹੈਗੇ, ਆਪਾਂ ਤਾਂ ਮੰਗਤੇ ਆਂ, ਆਪ ਭਿਖਾਰੀ ਆਂ, ਆਪਾਂ ਤਾਂ ਉਹਦੇ ਜਿਹੜੇ ਸਵਾਸ ਨੇ ਇਹ ਵੀ ਉਸੇ ਦੇ ਦਿੱਤੇ ਹੋਏ ਨੇ। ਦੇਖੋ, ਜਿੰਨੀ ਕੁ ਮੈਨੂੰ ਮੱਤ ਹੈ, ਮੈਂ ਉਹੀ ਤੁਹਾਡੇ ਨਾਲ ਸਾਂਝੀ ਕਰਦੀ ਹਾਂ। ਕੋਈ ਮੈਂ ਵਿਦਵਾਨ ਨਹੀਂ, ਕੋਈ ਮੈਂ ਗਿਆਨੀ ਨਹੀਂ, ਕੋਈ ਮੈਂ ਬ੍ਰਹਮ ਗਿਆਨੀ ਨਹੀਂ ਹੈਗੀ। ਸਿਰਫ ਮੈਂ ਇੱਕ ਗ੍ਰਹਿਸਤੀ ਹਾਂ, ਤੁਹਾਡੇ ਵਰਗੀ ਇੱਕ ਭੈਣ ਹਾਂ। ਜੋ ਮੈਨੂੰ ਵਾਹਿਗੁਰੂ ਜੀ ਸੁਮੱਤ ਬਖਸ਼ਦੇ ਨੇ, ਮੈਂ ਉਹੀ ਤੁਹਾਡੇ ਨਾਲ ਸਾਂਝੀ ਕਰ ਦਿੰਦੀ ਹਾਂ। ਪਰ ਮੈਨੂੰ ਵਿਸ਼ਵਾਸ ਹੈ ਮੇਰੇ ਪਿਤਾ ਤੇ ਮੇਰੇ ਪਾਤਸ਼ਾਹ ਤੇ ਕਿ ਉਹ ਕਿਸੇ ਦੀ ਝੋਲੀ ਖਾਲੀ ਨਹੀਂ ਜਾਣ ਦਿੰਦੇ। ਬਹੁਤ 1.5 ਕੁ ਸਾਲ ਹੋਏ, 1.75 ਮੇਰੇ ਇਸ ਚੈਨਲ ਬਣਾਏ ਨੂੰ, ਬਹੁਤ ਭੈਣ ਭਰਾਵਾਂ ਦੀਆਂ ਜ਼ਿੰਦਗੀਆਂ ਸੰਵਰੀਆਂ। ਬਸ ਮੈਨੂੰ ਇਹੀ ਹੈ ਕਿ ਮੇਰਾ ਇੱਥੇ ਦੁਨੀਆ ਤੇ ਆਇਆ ਸਫਲ ਹੋ ਜੇ, ਇਹੀ ਬਸ ਵਾਹਿਗੁਰੂ ਜੀ। ਕਿਉਂਕਿ ਪੈਸਾ ਇਕੱਲਾ ਮੁੱਖ ਨਹੀਂ ਹੁੰਦਾ, ਪੈਸਾ ਦੁਨੀਆ ਤੇ ਜਾਂਦਾ ਆਉਂਦਾ ਰਹਿੰਦਾ। ਕਹਿੰਦੇ ਇਹ ਤਾਂ ਸੱਤ ਖਸਮਾਂ ਹੈ ਪੈਸਾ ਤਾਂ, ਤੂੰ ਅੱਜ ਜਾ ਤੇ ਦੂਜਾ ਤਿਆਰ ਹੈ। ਤਾਂ ਬਸ ਤੁਹਾਡਾ ਪਿਆਰ ਤੇ ਵਾਹਿਗੁਰੂ ਜੀ ਦਾ ਮਿਹਰ ਭਰਿਆ ਹੱਥ ਸਿਰ ਤੇ ਰਹੇ, ਹੋਰ ਕੁਛ ਨਹੀਂ ਚਾਹੀਦਾ।
ਉਸ ਤੋਂ ਬਾਅਦ ਅਰਦਾਸ ਕਰਨੀ ਹੈ, ਜੋ ਵੀ ਤੁਹਾਡੇ ਮਨ ਦੀ ਭਾਵਨਾ ਹੈ। ਫਿਰ ਤੁਸੀਂ ਨੇ ਇੱਕ ਸੁਖਮਨੀ ਸਾਹਿਬ ਜੀ ਦਾ ਪਾਠ ਸ਼ੁਰੂ ਕਰ ਲੈਣਾ। ਕੋਈ ਇਹ ਨਹੀਂ ਵੀ ਤੁਸੀਂ ਨੇ ਪੂਰਾ ਸੰਪੂਰਨ ਪਾਠ ਕਰਨਾ, ਤੁਸੀਂ ਇੱਕ ਅਸ਼ਟਪਦੀ ਕਰ ਲਓ, ਤੁਸੀਂ ਦੋ ਕਰ ਲਓ, ਤੁਸੀਂ ਅੱਧੀ ਅਸ਼ਟਪਦੀ ਕਰ ਲਓ। ਹਰ ਰੋਜ਼ ਤੁਸੀਂ ਨੇ ਨਾ ਪਾਠ ਕਰਨਾ ਹੈ। ਚਾਹੇ ਤੁਸੀਂ ਕੋਈ ਬਿਜ਼ਨਸ ਕਰਨ ਜਾਣਾ ਹੈ, ਚਾਹੇ ਤੁਸੀਂ ਦੁਕਾਨ ਤੇ ਜਾਣਾ ਹੈ, ਚਾਹੇ ਤੁਸੀਂ ਕੁਝ ਵੀ ਕਰਨਾ, ਸਵੇਰੇ ਕਰ ਲਓ, ਦੁਪਹਿਰੇ ਕਰ ਲਓ, ਸ਼ਾਮ ਨੂੰ ਕਰ ਲਓ, ਜਦੋਂ ਮਰਜ਼ੀ ਕਰ ਲਓ। ਉਸ ਤੋਂ ਬਾਅਦ ਜਿਹੜੇ ਜਿਹੜੇ ਭੈਣ ਭਰਾਵਾਂ ਨੇ ਬੱਚਿਆਂ ਪੇਪਰ ਦੇਣ ਜਾਣਾ ਹੈ ਜਾਂ ਤੁਸੀਂ ਨੇ ਆਪਦੀ ਕੋਈ ਜੌਬ ਦਾ ਇੰਟਰਵਿਊ ਦੇਣ ਜਾਣਾ, ਕੁਝ ਵੀ ਕਰਨ ਜਾਣਾ ਹੈ, ਤਾਂ ਤੁਸੀਂ ਖੜੇ ਹੋ ਕੇ ਅਰਦਾਸ ਕਰਨੀ ਹੈ ਕਿ ਹੇ ਵਾਹਿਗੁਰੂ ਜੀ, ਮੈਂ ਇਹ ਕੰਮ ਕਰਨ ਲਈ ਜਾ ਰਿਹਾ, ਆਪ ਜੀ ਅੰਗ ਸੰਗ ਸਹਾਈ ਹੋ ਕੇ ਠੱਗਾਂ ਚੋਰਾਂ ਯਾਰਾਂ ਤੋਂ ਬਚਾ ਕੇ ਵਾਹਿਗੁਰੂ ਜੀ ਅਫਸਰਾਂ ਦੇ ਮਨ ਦੇ ਵਿੱਚ ਦਇਆ ਵਸਾਉਣੀ, ਵਾਹਿਗੁਰੂ ਜੀ ਮੇਰੀ ਇੰਟਰਵਿਊ ਜਾਂ ਮੇਰਾ ਪੇਪਰ ਹੈ, ਆਪ ਜੀ ਮੈਨੂੰ ਆਪਣੀ ਗੋਦ ਦੇ ਵਿੱਚ ਬਿਠਾ ਕੇ ਆਪਣਾ ਮਿਹਰ ਭਰਿਆ ਹੱਥ ਸਿਰ ਤੇ ਰੱਖ ਕੇ ਮੈਨੂੰ ਕਰਵਾਉਣਾ, ਕਿਰਪਾ ਕਰਨੀ। ਆਪਦੇ ਮਨ ਦੇ ਵਿੱਚ ਇਹੀ ਸੋਚਣਾ ਕਿ ਵਾਹਿਗੁਰੂ ਜੀ ਮੇਰੇ ਨਾਲ ਨੇ। ਜਦੋਂ ਘਰੋਂ ਪੈਰ ਪੱਟ ਲੈਣਾ, ਉਸੇ ਟਾਈਮ ਤੋਂ ਤੁਸੀਂ ਮੂਲ ਮੰਤਰ ਦਾ ਪਾਠ ਸ਼ੁਰੂ ਕਰ ਲੈਣਾ ਤੇ ਇੱਕ ਬ੍ਰਹਮ ਕਵਚ ਦਾ ਪਾਠ। ਬ੍ਰਹਮ ਕਵਚ 10ਵੇਂ ਪਾਤਸ਼ਾਹ ਦੀ ਬਾਣੀ ਹੈ। ਬਹੁਤ ਭੈਣ ਭਰਾ ਇਸ ਨੂੰ ਨਹੀਂ ਮੰਨਦੇ, ਤੇ ਦੇਖੋ ਮੈਂ ਨਹੀਂ ਕਹਿੰਦੀ ਕੋਈ ਵੀ ਮੰਨਣ ਨੂੰ ਤਾਂ ਆਪਾਂ ਗੁਰੂ ਸਾਹਿਬਾਂ ਨੂੰ ਵੀ ਨਹੀਂ ਮੰਨਦੇ ਜਿਹਨੇ ਨਹੀਂ ਮੰਨਣਾ। ਜਿਹਨੇ ਮੰਨ ਲਿਆ ਉਹਨੂੰ ਸਭ ਕੁਝ ਪ੍ਰਾਪਤ ਹੈ, ਜਿਹਨੇ ਨਹੀਂ ਮੰਨਿਆ ਉਹਨੂੰ ਕੁਝ ਵੀ ਪ੍ਰਾਪਤ ਨਹੀਂ ਹੋਣ ਵਾਲਾ, ਕਿਉਂਕਿ ਉਹਨੂੰ ਤੁਸੀਂ ਮੰਨੋਗੇ ਤਾਂ ਉਹਦਾ ਕੁਝ ਵਿਗੜਨ ਵਾਲਾ ਨਹੀਂ, ਨਹੀਂ ਮੰਨੋਗੇ ਤਾਂ ਵੀ ਕੁਝ ਵਿਗੜਨ ਵਾਲਾ ਨਹੀਂ, ਵਿਗੜੇਗਾ ਤੁਹਾਡਾ, ਸੰਵਰੇਗਾ ਤਾਂ ਵੀ ਤੁਹਾਡਾ। ਤਾਂ ਪਲੀਜ਼ ਇਸ ਚੀਜ਼ ਨੂੰ ਵਿਸ਼ਵਾਸ ਰੱਖਿਓ। ਜਿਹੜੇ ਵੀ ਭੈਣ ਭਰਾ ਚਾਹੁੰਦੇ ਆ ਨਾ, ਤਾਂ ਤੁਸੀਂ ਮੈਂ ਜਿਹੜੀ ਕੱਲ ਵਾਲੀ ਵੀਡੀਓ ਪਾਈ ਸੀ ਉਹਨੂੰ ਵੀ ਆਪਣੇ ਮਨ ਦੇ ਵਿੱਚ ਨਾ ਸ਼ੰਕਿਆ ਬਿਲਕੁਲ ਨਹੀਂ ਲੈ ਕੇ ਆਉਣੀ। ਕਹਿੰਦੇ ਜਿੱਥੇ ਸ਼ੰਕਾ ਕਰ ਲਿਆ ਨਾ ਤੁਸੀਂ ਨੇ, ਉੱਥੋਂ ਤੋਂ ਤੁਸੀਂ ਲਾ ਲਓ ਵੀ ਬਿਲਕੁਲ ਤੁਸੀਂ ਜ਼ੀਰੋ ਹੋ। ਵਿਸ਼ਵਾਸ ਰੱਖਣਾ, ਇਹ ਨਹੀਂ ਵੀ ਮੈਂ ਤੁਹਾਨੂੰ ਇਹ ਕਹਿ ਰਹੀ ਹਾਂ ਮੇਰੇ ਤੇ ਵਿਸ਼ਵਾਸ ਨਹੀਂ, ਵਿਸ਼ਵਾਸ ਤੁਸੀਂ ਵਾਹਿਗੁਰੂ ਜੀ ਤੇ ਰੱਖਣਾ ਕਿ ਵਾਹਿਗੁਰੂ ਜੀ ਸਾਡੇ ਨਾਲ ਨੇ। ਹਮੇਸ਼ਾ ਪੋਜ਼ਿਟਿਵ ਸੋਚੋ ਕਿ ਮੈਂ ਇਸ ਕੰਮ ਜਾਂ ਕੰਮ ਵਿੱਚ ਕਾਮਯਾਬ ਹੋਵਾਂਗਾ, ਵਾਹਿਗੁਰੂ ਜੀ ਇਹ ਇੱਕ ਦਿਨ ਕੰਮ ਜ਼ਰੂਰ ਕਰਨਗੇ, ਵਾਹਿਗੁਰੂ ਜੀ ਮੇਰੇ ਨਾਲ ਜ਼ਰੂਰ ਹੋਣਗੇ। ਦੇਖੋ ਅੱਜ ਮੈਂ ਤੁਹਾਡੇ ਨਾਲ ਇੱਕ ਵਾਅਦਾ ਕਰਦੀ ਕਿ ਮੈਂ ਵੀ ਵਾਹਿਗੁਰੂ ਜੀ ਅੱਗੇ ਕਹਿਣੀ ਹੁੰਦੀ ਆ ਨਾ ਵੀ ਵਾਹਿਗੁਰੂ ਜੀ ਜਿਹੜੀ ਮੇਰੀਆਂ ਵੀਡੀਓ, ਦੇਖੋ ਤੁਸੀਂ ਬਹੁਤ ਵੀਡੀਓ ਹਨਾ ਐਮਾਂ ਦੇ ਵਿੱਚ ਲੈ ਕੇ ਆਉਣੇ ਹੋ, ਬਹੁਤ ਇਹੋ ਜਿਹੇ ਚੈਨਲ ਨੇ ਜਿਹੜੇ ਕਿ ਇਦਾਂ ਨੇ ਜਿਨ੍ਹਾਂ ਦੇ ਵਿੱਚ ਕੁਝ ਵੀ ਨਹੀਂ ਹੁੰਦਾ ਨਾ, ਵੀ ਮੇਰੀ ਵੀ ਵੀਡੀਓ ਕਦੋਂ ਐਮਾਂ ਦੇ ਵਿੱਚ ਆਊਗੀ ਹਨਾ, ਮੇਰੇ ਬਹੁਤ ਮਨ ਦੇ ਵਿੱਚ ਇਦਾਂ ਹੁੰਦਾ ਨਾ, ਤੇ ਤੁਹਾਡੇ ਸਾਹਮਣੇ ਹੈਗਾ ਉਹ ਸੁਪਨਾ ਇੱਕ ਦਿਨ ਜ਼ਰੂਰ ਪੂਰਾ ਹੋਊਗਾ ਤੇ ਵਾਹਿਗੁਰੂ ਜੀ ਪ੍ਰਤੱਖ ਤੁਹਾਨੂੰ ਇਹ ਚੀਜ਼ ਦਿਖਾਉਣਗੇ ਵੀ, ਕਿਉਂਕਿ ਮੈਨੂੰ ਆਪਣੇ ਪਾਤਸ਼ਾਹ ਤੇ ਇੰਨਾ ਵਿਸ਼ਵਾਸ ਹੈਗਾ ਤੇ ਉਹੀ ਵਿਸ਼ਵਾਸ ਮੈਂ ਚਾਹੁੰਦੀ ਆ ਵੀ ਸਾਰੇ ਭੈਣ ਭਰਾ ਠੱਗਾਂ ਚੋਰਾਂ ਯਾਰਾਂ ਤੋਂ ਬਚ ਕੇ, ਪਖੰਡੀਆਂ ਤੋਂ ਬਚ ਕੇ, ਤੁਹਾਨੂੰ ਪਤਾ ਹੀ ਹੈ ਵੀ ਅੱਜ ਕੱਲ ਹਰੇਕ ਧਰਮ ਦੇ ਵਿੱਚ ਕੀ ਕੁਝ ਹੋ ਰਿਹਾ, ਤਾਂ ਆਪਦੇ ਅੰਦਰੋਂ ਵਾਹਿਗੁਰੂ ਜੀ ਨੂੰ ਭਾਲੋ, ਬਾਹਰ ਜਾਣ ਦੀ ਕਿਤੇ ਲੋੜ ਨਹੀਂ। ਅਰਦਾਸ ਕਰਕੇ ਘਰ ਤੋਂ ਤੁਰੋ ਤਾਂ ਸਕਸੈਸ ਤੁਹਾਡੇ ਕਦਮ ਚੁੰਮੇਗਾ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਵੀ ਦੱਸ ਦਿੰਦੀ ਹਾਂ। ਸਾਡੇ ਨਾ ਗੁਆਂਢ ਦੇ ਵਿੱਚ ਇੱਕ ਗਰੀਬ ਪਰਿਵਾਰ ਸੀਗਾ, ਅਸੀਂ ਹੀ ਉਸ ਲੜਕੀ ਦੀ ਮਤਲਬ ਕਿ ਮੈਰਿਜ ਕੀਤੀ ਸੀ, ਪੜ੍ਹਾਇਆ ਸੀ, ਲਿਖਾਇਆ ਸੀਗਾ, ਉਹਨੂੰ ਜੌਬ ਤੇ ਵੀ ਲਵਾਇਆ। ਉਹਦਾ ਨਾ ਜੀਐਨਐਮ ਦੀ ਉਹਨੂੰ ਅਸੀਂ ਨੇ ਮਤਲਬ ਕਿ ਕੋਰਸ ਕਰਵਾਉਣਾ ਸੀਗਾ ਤੇ ਅਸੀਂ ਕੁਝ ਕਰਨ ਵਾਲੇ ਨਹੀਂ, ਇੱਕ ਵਾਹਿਗੁਰੂ ਜੀ ਦੀ ਕਿਰਪਾ। ਤੇ ਮੈਂ ਸਿਰਫ ਇੱਕ ਦੱਸਣ ਤੇ ਤੁਹਾਨੂੰ ਕਹਿਤਾ ਵੀ ਅਸੀਂ ਨੇ ਹਨਾ, ਕਿਉਂਕਿ ਵਾਹਿਗੁਰੂ ਜੀ ਦੀ ਰਜ਼ਾ ਬਿਨਾਂ ਕੁਝ ਨਹੀਂ ਹੁੰਦਾ। ਤੇ ਉਹਨੂੰ ਨਾ ਸੀਟ ਨਹੀਂ ਸੀ ਮਿਲਦੀ।
ਉਹ ਇੱਥੋਂ ਹੀ ਸ਼ੁਰੂ ਕਰ ਲਿਆ ਉਹਨੇ ਪਾਠ ਕਰਨਾ ਮੂਲ ਮੰਤਰ ਦਾ। ਜਦੋਂ ਤੱਕ ਉੱਥੇ ਪਹੁੰਚੀ ਨਾ, ਤੁਸੀਂ ਯਕੀਨ ਮੰਨਿਓ, ਸੰਗਰੂਰ ਦੀ ਇੱਕੋ ਸੀਟ ਖਾਲੀ ਉਹਨੂੰ ਮਿਲੀ, ਤੇ ਮਿਲੀ ਵੀ ਦੇਖੋ ਸੰਗਰੂਰ ਵੀ ਹਾਂ ਨੇੜੇ, ਚਲੋ ਉਹਨੂੰ ਮਿਲ ਗਈ ਇੱਥੋਂ, ਹਨਾ, ਪਟਿਆਲੇ ਤੋਂ ਸੰਗਰੂਰ ਦਾ ਕੋਈ ਜ਼ਿਆਦਾ ਫਾਸਲਾ। ਤਾਂ ਵਿਸ਼ਵਾਸ ਰੱਖਿਓ ਕਿ ਜਿਸ ਦਿਨ ਤੁਸੀਂ ਇਹ ਚੀਜ਼ ਕਰਕੇ ਬਾਗੇ ਨਾ, ਤਾਂ ਵਾਹਿਗੁਰੂ ਜੀ ਤੁਹਾਡੀ ਜ਼ਰੂਰ ਸੁਣਨਗੇ। ਤਾਂ ਘਰ ਤੋਂ ਤੁਰਨ ਤੋਂ ਪਹਿਲਾਂ ਇੱਕ ਬ੍ਰਹਮ ਕਵਚ ਦਾ ਪਾਠ, ਕਿਉਂਕਿ ਉਸ ਦੇ ਨਾਲ ਵਾਹਿਗੁਰੂ ਜੀ ਤੁਹਾਡੇ ਅੰਗ ਸੰਗ ਸਹਾਈ ਹੋਣਗੇ। ਤੁਸੀਂ ਸੁਰਤ ਦੇ ਨਾਲ ਨਾ ਬ੍ਰਹਮ ਕਵਚ ਦਾ ਪਾਠ ਕਰਕੇ ਦੇਖਿਓ, ਤਾਂ ਤੁਹਾਨੂੰ ਵਾਹਿਗੁਰੂ ਜੀ ਖੁਦ ਨਾਲ ਤੁਹਾਡੇ ਤੁਰਦੇ ਨਜ਼ਰ ਆਉਣਗੇ। ਤਾਂ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਆਪਣਾ ਦੂਸਰਾ ਚੈਨਲ ਹੈ ਕਿਰਨ ਕੁਕਿੰਗ ਐਂਡ ਸਟਿਚਿੰਗ, ਤੇ ਇੱਕ ਆਪਣਾ ਹੋਰ ਚੈਨਲ ਹੈਗਾ ਸਿਮਰਨ ਸੋਹੀ ਮੋਟੀਵੇਸ਼ਨ, ਤਾਂ ਪਲੀਜ਼ ਉਸ ਚੈਨਲ ਨੂੰ ਵੀ ਤੁਸੀਂ ਸਬਸਕ੍ਰਾਈਬ ਕਰ ਲੈਣਾ। ਮੈਂ ਲਿੰਕ ਉਹਨਾਂ ਦਾ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗੀ। ਤੇ ਜਿਹੜੇ ਮੇਰਾ ਕੁਕਿੰਗ ਵਾਲਾ ਚੈਨਲ ਉੱਤੇ ਸਾਰੀਆਂ ਭੈਣ ਭਰਾਵਾਂ ਨੂੰ ਨਾ ਬਹੁਤ ਸਾਰੇ ਕੁਕਿੰਗ ਦੀਆਂ, ਸਟਿਚਿੰਗ ਦੀਆਂ, ਹੋਰ ਨੌਲੇਜ ਦੀਆਂ ਵੀਡੀਓ ਮਿਲਣਗੀਆਂ। ਤਾਂ ਸਾਰੇ ਭੈਣ ਭਰਾਵਾਂ ਦਾ ਦਿਲੋਂ ਧੰਨਵਾਦ। ਸਤਿ ਸ਼੍ਰੀ ਅਕਾਲ।